ਅਕਾਲ ਜੀ, ਹਾਜ਼ਰ ਹਾਂ ਜੀ ਨਵੇਂ ਬਲੌਗ ਦੇ ਨਾਲ। ਆਹ ਦੇਖੋ ਜੀ, ਅਗਲਾ ਕਹਿ ਜਾਂਦਾ ਵੀ ਇਹਨੇ ਇੰਨੀ ਮੱਕੀ ਬੀਜੀ ਆ ਜ਼ਿਮੀਂਦਾਰ ਨੇ। ਆਹ ਦੇਖੋ, ਬਾਰਿਸ਼ ਦੇ ਫਾਇਦਾ ਵੀ ਹੋਇਆ, ਨੁਕਸਾਨ ਵੀ ਹੋਇਆ। ਫਾਇਦਾ ਇਹ ਹੋਇਆ ਵੀ ਮੋਟਰਾਂ ਖੜ੍ਹ ਗਈਆਂ, ਝੋਨਾ ਲੱਗ ਗਿਆ, ਕੱਦੂ ਹੋ ਗਿਆ। ਨੁਕਸਾਨ ਇਹ ਹੋਇਆ ਵੀ ਆਹ ਵੀਰ ਦੇ ਮੱਕੀ ਦੇਖੋ, ਅੱਧ ਬਰਿੰਡਾ ਕੰਮ ਹੋਇਆ, ਵਿੱਚ ਬਹੁਤ ਰਹਿ ਗਈ, ਛੱਲੀਆਂ ਵਗੈਰਾ ਉਹ ਵੱਢਣੋਂ ਖੜ੍ਹੀ ਆ ਪਾਣੀ ਕਰਕੇ। ਕੰਬਾਈਨ ਅੰਦਰ ਜਿੰਨਾ ਕੁ ਬੜੀ ਵੱਢੀ ਗਈ, ਕੰਬਾਈਨ ਧੱਸਦੀ ਹੋਊਗੀ ਜਾਂ ਹੋਰ। ਅਤੇ ਹੁਣ ਉਨਾ ਝਾੜ ਵੀ ਨਹੀਂ ਇਹ 'ਚ, ਵਿੱਚ ਰਹਿ ਜਾਣਾ ਬਹੁਤ ਦਾਣਾ, ਛੱਲੀ ਰਹਿ ਜਾਣੀ ਆ, ਝਾੜ ਵੀ ਘੱਟ ਜਾਣਾ ਅਤੇ ਖਰਚ ਵੀ ਵੱਧ ਜਾਣਾ। ਅਤੇ ਕੱਲ੍ਹ ਨੂੰ ਰੇਟ ਪਤਾ ਨਹੀਂ ਕੀ ਲੱਗਣਾ ਇਹਨੇ, ਕੀ ਨਹੀਂ ਰੇਟ ਲੱਗਣਾ, ਉਹ ਅਲੱਗ ਆ। ਅਤੇ ਇਹ ਦੇਖੋ ਉਹ ਕਿੰਨੀ ਜਗ੍ਹਾ, ਇਹ ਮੇਰੇ ਖਿਆਲ 'ਚ ਚਾਰ ਕਿੱਲੇ ਹੋਣਗੇ ਬੰਦੇ ਦੇ, ਜਿਹੜੇ ਇਹ ਇੱਦਾਂ ਨੁਕਸਾਨੇ ਗਏ ਆ। ਦੇਖੋ ਤੁਸੀਂ ਸਿਰੇ ਤੱਕ ਦੇਖੋ, ਉਹ ਦੇਖੋ ਚਾਰ ਕਿੱਲੇ ਹੋਣਗੇ ਇਹ। ਅਤੇ ਆਪਾਂ ਕਹਿ ਦਿੰਦੇ ਹਾਂ, ਦੇਖੋ ਇਹ ਧਿਆਨ ਨਾਲ ਕਿੰਨਾ ਜ਼ਿਆਦਾ ਉਹ। ਹਾਂ, ਇਹਦਾ ਫਾਇਦਾ ਵੀ ਹੋਇਆ ਬਾਰਿਸ਼ ਦਾ। ਫਾਇਦਾ ਇਹ ਹੋਇਆ ਵੀ ਮੋਟਰਾਂ ਖੜ੍ਹ ਗਈਆਂ, ਝੋਨਾ ਲੱਗ ਗਿਆ, ਕੱਦੂ ਹੋ ਗਿਆ। ਨੁਕਸਾਨ ਇਹ ਹੋ ਗਿਆ ਵੀ ਇਹ ਮੱਕੀ ਦੇਖੋ ਵੀ ਝਾੜ ਇਹਨੇ ਕਿੰਨਾ, ਉਹ ਵਿੱਚ ਦੇਖੋ ਛੱਲੀ ਕਿੰਨੀ ਵਿੱਚ ਰਹਿ ਗਈ, ਉਹ ਪਈ ਆ ਅਤੇ ਉਹ ਪਈਆਂ ਕਿੰਨੀਆਂ ਛੱਲੀਆਂ ਵਿੱਚ ਟਾਂਡੇ ਰਹਿ ਗਏ ਜਿਹੜੇ ਥੱਲੇ ਦੱਬੇ ਗਏ ਕੰਪੈਨ ਨਾਲ। ਦੇਖੋ, ਉਹ ਦੇਖੋ, ਦੇਖੋ ਸਹੀ ਤੁਸੀਂ ਕਿੱਥੇ ਤੱਕ ਤੁਹਾਨੂੰ ਦਿਖਾਉਣਾ, ਕੰਬਾਈਨ ਨਾਲ ਕਿੰਨੇ ਦੱਬੇ ਗਏ, ਧਿਆਨ ਨਾਲ ਦੇਖੋ। ਉਹ ਤੱਕ ਇਹ ਚਾਰ ਕਿੱਲਿਆਂ ਦੇ ਗੇੜ ਮੱਕੀ ਹੋਈ ਆ ਇਹ ਜਿਹੜੀ ਨੁਕਸਾਨੀ ਗਈ। ਇਹ ਮੈਂ ਨਾਲੇ ਤਾਂ ਸ਼ਾਮ ਦੀ ਰੋਟੀ ਰੂਟੀ ਖਾ ਕੇ ਅੱਧਾ ਘੰਟਾ ਸੈਰ ਕਰੀਦਾ, ਅਤੇ ਸੈਰ ਕਰਕੇ ਦੋ ਕੁ ਕਿਲੋਮੀਟਰ ਦੀ ਸੈਰ ਹੋ ਜਾਂਦੀ ਆ, ਅਤੇ ਦੋ ਜਾਂ ਤਿੰਨ ਕਿਲੋਮੀਟਰ ਅਪ ਡਾਊਨ ਹੋ ਜਾਂਦੀ ਆ ਇੱਕਣੇ। ਅਤੇ ਆਹ ਦੇਖੋ ਉਹਦੀ ਮੱਕੀ ਆ ਵੱਢਣੋਂ ਰਹਿ ਗਈ ਵਿਚਾਲੇ ਛੱਡ, ਕੰਬਾਈਨ ਵਾਲਾ ਚਲੇ ਗਿਆ। ਹੁਣ ਇਹਦਾ ਪਤਾ ਨਹੀਂ ਕੀ ਹੈ ਜੇ ਬਣਨਾ ਕੀ ਨਹੀਂ। ਅਤੇ ਆ ਹੁਣ ਇੱਕ ਹੋਰ ਦੱਸਾਂ ਇਹ ਵੀਰ ਦੀ ਸਿਫਤ, ਇਹਨੇ ਟਾਂਡੇ ਉਹ ਖੇਤਾਂ 'ਚ ਵੀ ਇੱਕਣੇ ਕਰੇ ਆ ਅਤੇ ਇੱਧਰ ਵੀ ਇਹਨੇ ਟਾਂਡੇ ਇੱਕਣੇ ਵਿੱਚ ਵੱਢ ਦੇਣੇ ਆ, ਵਿੱਚੇ ਕੱਦੂ ਕਰ ਦੇਣਾ, ਇਹਨੇ ਅੱਗ ਨਹੀਂ ਲਾਉਣੀ। ਬਹੁਤ ਇਹਦੀ ਜਿਹੜੀ ਹੈਗੀ ਖੂਬੀ ਆ ਇਹ ਵੀਰ 'ਚ, ਇਹਨੇ ਇੱਦਾਂ ਹੀ ਟਾਂਡੇ ਵਿੱਚ ਵੱਢ ਦੇਣੇ ਆ ਤਵੀਆਂ ਨਾਲ ਅਤੇ ਅੱਗ ਨਹੀਂ ਲਾਉਣੀ, ਉੱਕਣੇ ਫਿਰ ਕੱਦੂ ਕਰਕੇ ਝੋਨਾ ਲਾ ਦੇਣਾ। ਉਹ ਦੇਖੋ ਕਿੱਥੇ ਤੱਕ ਇਹ ਹੈਗਾ, ਦੇਖੋ ਧਿਆਨ ਨਾਲ।
ਜਿਹੜੀ ਆਪਾਂ ਅੱਗ ਲਾ ਦਿੰਦੇ ਆ, ਉਹਦੇ ਨਾਲ ਪ੍ਰਦੂਸ਼ਣ ਤਾਂ ਹੁੰਦਾ ਹੀ ਹੁੰਦਾ। ਜਿਹੜੇ ਬੱਚੇ ਜਾਂ ਫਿਰ ਸਿਆਣੇ ਜਿਹਨਾਂ ਨੂੰ ਸਾਹ ਦੀ ਪ੍ਰੋਬਲਮ ਆ, ਉਹ ਬਿਮਾਰ ਹੁੰਦੇ ਆ, ਉਹਨਾਂ ਦਾ ਸਾਹ ਘੁੱਟ ਹੁੰਦਾ। ਅਤੇ ਦੂਜੀ ਗੱਲ ਫਿਰ ਉਹ ਅੱਗ ਲਾਉਣ ਤੋਂ ਬਾਅਦ ਸਵਾਹ ਜੀ ਉੱਪਰੇ ਤਰਦੀ ਰਹਿੰਦੀ ਆ, ਵਿੱਚ ਨਹੀਂ ਜਾਂਦੀ, ਉਹ ਪਾਣੀ ਦੇ ਉੱਪਰ ਤਰ ਜਾਂਦੀ ਆ। ਇਹਦੇ ਨਾਲ ਵਿੱਚ ਵੱਢਿਆ ਜਾਣਾ ਇਹਨੇ, ਨਾਲੇ ਖਾਦ ਬਣ ਜਾਣੀ ਆ ਇਹਦੀ, ਅਤੇ ਨਾਲੇ ਵਿੱਚ ਇਹਨੇ ਮੈਟਲ ਹੋ ਜਾਣਾ ਐਨ ਚੰਗੀ ਤਰ੍ਹਾਂ, ਵਿੱਚ ਮਿਕਸ ਹੋ ਜਾਣਾ ਗਾਰੇ ਦੇ, ਕੱਦੂ ਦੇ, ਅਤੇ ਇਹਨੇ ਕੁਛ ਦਿਖਣਾ ਨਹੀਂ ਉੱਪਰ। ਝੋਨਾ ਲਾਉਣਾ ਵੀ ਉਹ ਖਾਦ ਵਾਧੂ ਬਣ ਜਾਣੀ ਹੈ। ਆਹ ਦੇਖੋ ਧਿਆਨ ਨਾਲ, ਅਤੇ ਅੱਧਾ ਕੱਦੂ ਤਾਂ ਮਸ਼ੀਨ ਹੀ ਕਰ ਗਈ, ਇਹਦੇ ਵਿੱਚ ਦੱਬ ਗਈ ਟਾਂਡੇ। ਉਹ ਦੇਖੋ। ਇਹ ਆਏ ਆ ਜੀ ਸੈਰ ਕਰਨ ਨਾਲ, ਜਿਹੜੀ ਸੈਰ ਕਰੀਦੀ ਆ, ਰੋਟੀ ਪਾਣੀ ਹਜ਼ਮ ਹੋ ਜਾਂਦੀ ਆ, ਨੀਂਦ ਵਧੀਆ ਆਉਂਦੀ ਆ, ਅਤੇ ਸੁਬਾਹ ਟਾਈਮ ਨਾਲ ਅੱਖ ਐਨ ਫਰੈਸ਼, ਸਰੀਰ ਉੱਠਦਾ, ਟਾਈਮ ਨਾਲ ਅੱਖ ਖੁੱਲ੍ਹ ਜਾਂਦੀ ਆ। ਅਤੇ ਬਾਕੀ ਵੀਰ ਜੀ ਖੁਰਾਕ ਆਪਣੀ ਲੱਸੀ ਆ, ਚਾਹ ਬਹੁਤ ਘੱਟ, ਲੱਸੀ ਪੀਂਦੇ ਆ। ਸੁਬਾਹ ਵੀ ਲੱਸੀ ਮਿਲ ਜਾਂਦੀ ਆ ਰੋਟੀ ਨਾਲ ਅਤੇ ਖੱਟੀ, ਅਤੇ ਸ਼ਾਮ ਨੂੰ ਵੀ ਖੱਟੀ ਲੱਸੀ, ਸਵੇਰ ਵਾਲੀ ਉਹ ਰੱਖੀ ਹੋਈ, ਸ਼ਾਮ ਨੂੰ ਪੀ ਲਈ ਦੀ ਆ, ਕੋਈ ਆਪਾਂ ਨੂੰ ਉਹਦਾ ਹਰਜ ਨਹੀਂ, ਵਧੀਆ ਰਹਿੰਦੀ ਆ ਸਰੀਰ ਨੂੰ। ਅਤੇ ਨਹੀਂ ਫਿਰ ਕੱਚੀ ਲੱਸੀ। ਆਹ ਦੇਖੋ ਇੱਥੇ ਤੱਕ ਆ। ਉਹ ਸਾਡਾ ਗਰਾਊਂਡ ਆ, ਉੱਥੇ ਬੱਚੇ ਫੁੱਟਬਾਲ ਖੇਡਦੇ ਨੇ, ਕਈ ਕ੍ਰਿਕਟ ਖੇਡਦੇ ਨੇ, ਪਰੇ ਸਕੂਲ ਆ, ਉਸ ਪੈਂਦੇ ਨੇ ਸ਼ਮਸ਼ਾਨ ਘਾਟ। ਅਤੇ ਇਹ ਸਾਡਾ ਦੇਖੋ ਜੀ ਮੱਕੀ ਵੀਰ ਦੀ ਕਿੱਥੇ ਤੱਕ ਆ, ਉਹ ਤੱਕ ਦੇਖੋ, ਧਿਆਨ ਮਾਰੋ। ਅਤੇ ਇੱਧਰ ਝੋਨਾ ਪੱਟ, ਪਨੀਰੀ ਪੱਟਣ ਲੱਗੇ ਹੋਏ ਨੇ ਭਈਏ, ਉਹ ਦੇਖੋ ਧਿਆਨ ਨਾਲ। ਮਿਲਦੇ ਹਾਂ ਜੀ ਅਗਲੇ ਵਲੌਗ 'ਚ। ਵੀਡੀਓ ਵੱਧ ਤੋਂ ਵੱਧ ਸ਼ੇਅਰ, ਲਾਈਕ, ਸਬਸਕ੍ਰਾਈਬ ਕਰੋ ਜੀ। ਮਿਹਰਬਾਨੀ ਜੀ।